ਅੱਜ ਜਿਹੜੇ ਲੋਕ ਆਂਦੇ ਸੀ ਵੀ ਕਿਸਾਨਾਂ ਨੇ ਜਿਹੜਾ ਵਾ ਪਾਣੀ ਮੁਕਾ ਤਾ ਵਾ, ਆਹ ਵੇਖੋ ਕਿਸਾਨਾਂ ਦਾ ਪਾਣੀ ਪੂਰਾ ਕਰਨ ਲਈ ਫੇਰ ਪਰਮਾਤਮਾ ਨੇ ਆਪਦਾ ਰੰਗ ਦਿਖਾ ਤੇ ਆ। ਅੱਜ ਸਵੇਰ ਦਾ ਹੀ ਮੀਂਹ ਪੈਣ ਡਿਆ ਬਹੁਤ, ਵੇਖੋ ਹੁਣ ਕਿੰਨਾ ਪੈਂਦਾ, ਥੋੜੇ ਦਿਨਾਂ ਬਾਅਦ ਪੈਣ ਲੱਗਾ, ਪੂਰਾ ਆਪਦਾ ਜ਼ੋਰ ਲਾ ਕੇ ਜਾਊਗਾ ਹੁਣ। ਹੁਣ ਇਹ ਜਾਮਣੂ ਜੂਮਣੂ ਜਿੰਨੇ ਵੀ ਆ ਸਾਰੇ ਸਹੀ ਸਾਵਾਂ ਦੇ ਫਲ ਆਜੂ। ਹੁਣ ਝੋਨਾ ਜਿਹੜਾ ਗਰੋਥ ਨਹੀਂ ਕਰਦਾ ਉਹ ਵੀ ਚੰਗੀ ਗਰੋਥ ਕਰਨ ਡਿਆ ਪਊਗਾ। ਮਹਾਰਾਜ ਦਿਆਲ ਹੋਇਆ ਹੁਣ। ਹਾਂ, ਕੀ ਕਰਨ ਡਿਆ?
ਅੱਛਾ ਜੀ, ਬਾਈ ਉਸਤਾਦ।
ਮੈਂ ਨਹੀਂ ਨਹੀਂ ਬਹਿਣਾ ਨਹੀਂ, ਮੈਂ ਤਾਂ ਵੀਡੀਓ ਬਣਾਉਣਾ ਆ।
ਹਾਂਜੀ।
ਹਾਂ, ਹੁਣ ਦਿੱਤਾ ਨਹੀਂ ਜਾਲੀ ਨੇ ਕੰਮ ਆ, ਉੱਚੇ ਥਾਂ ਤੇ ਕਰੋ ਤਾਂ
ਅੱਛਾ ਜੀ। ਹਾਂ, ਮੈਂ ਕੋਟਨ ਲੱਗਾ ਹੈ।
ਤੇ ਲਾ ਕੇ ਰੱਖ ਦੇ, ਲਾ ਕੇ ਰੱਖ ਦੇਣ ਲੱਗਾ।
ਅੱਛਾ ਜੀ।
ਜਾਲੀ ਲਾਈ ਆ ਰਸੋਈ ਦੇ ਵਿੱਚ, ਹੁਣ ਆਟਾ ਉਟਾ ਗੁੰਨ ਕੇ
ਤਾਂ ਇਹ ਤਾਂ ਵੇਖਣਾ ਕੋਈ ਨਹੀਂ ਬਾਬਾ ਵੀਡੀਓ ਬਣਾਉਣਾ।
ਹੁਣ ਆਲੂ ਬਾਹਰ ਨਾਲ ਪਰੌਂਠੇ, ਆਲੂ ਆਲੂ ਪਕਾਉਣਾ।
ਤੇ
ਹਾਂ।
ਮੀਂਹ ਬਹੁਤ ਜ਼ੋਰ ਆਣਾ ਵਾ।
ਹਾਂ, ਮਾਤਾ
ਮੋਟਰਾਂ ਮਾਟਰਾਂ ਇਹ ਕੱਲ੍ਹ ਦੀਆਂ ਬੰਦ ਕੀਤੀਆਂ।
ਤੇ ਹੋਰ ਮੈਂ ਕਿੱਥੇ ਆਪਾਂ ਪੰਜ ਬਾਬਾ ਜੀ ਦਾ ਸਾਰੇ ਪਤਾ। ਅੱਛਾ, ਲਫੜਾ ਲਫੜਾ ਨਾ ਉਹ ਬੈਠ ਨਹੀਂ ਭਾਵਾ।
ਵੇਖੋ ਦਿਖਦਾ ਨਹੀਂ ਕੋਈ।
ਨਹੀਂ, ਹੁਣ ਪਾਇਆ ਕਦੇ ਹਨੇਰੀ ਬੰਦ ਹੋ ਗਈ।
ਹੁਣ ਟੇਕੇ ਮੀਂਹ ਪਊਗਾ, ਜਿੰਨਾ ਪਾਣੀ ਘਟਿਆ ਨਾ ਥੱਲੇ ਹੁਣ ਹੁਣ ਹੋਊ ਪੂਰਾ। ਇਸ ਤਰ੍ਹਾਂ ਹੀ ਕੱਟ ਕੇ ਇਹ ਆਲੂ ਵਾਲੀ ਚਟਨੀ ਕੁੱਟਤੀ, ਹੁਣ ਵਿੱਚ ਥੋੜ੍ਹੀਆਂ ਜਿਹੀਆਂ ਅੰਬੀਆਂ ਪਾਈਆਂ ਡਿੱਗੀਆਂ ਜਿਹੜੀਆਂ, ਆਲੂ ਮਿਰਚਾਂ ਪਾ ਕੇ ਚਟਨੀ ਕੁੱਟ ਕੇ ਤੇ ਹੁਣ ਇਹਦੀਆਂ ਰੋਟੀਆਂ ਲਾਵਾਂਗੇ ਆਲੂ ਵਾਲੀਆਂ। ਤੁਹਾਨੂੰ ਨਾਲ ਨਾਲ ਰੈਸਪੀ ਦਿਖਾਵਾਂਗੇ।
ਪਿੱਛੇ ਝੋਨਾ ਕਿੰਨੇ ਕੀਤਾ।
ਮੌਸਮ ਬਹੁਤ ਵਧੀਆ, ਮੀਂਹ ਪੈ ਕੇ ਹਟ ਗਿਆ, ਝੋਨਾ ਹੁਣ ਐ ਹਰਿਆਈ ਮਾਰਨ ਡਿਆ ਪਿਆ।
ਅੱਜ ਲਾ ਕੇ ਫਾਰਮ ਦੇ ਉੱਤੇ, ਅੱਜ ਕਿਸੇ ਨੇ ਪਿੰਡੋਂ ਆਉਣਾ ਨਹੀਂ, ਇੱਥੇ ਹੀ ਆਲੂ ਵਾਲੇ ਪਰੌਂਠੇ ਲਾ ਕੇ ਖਾਵਾਂਗੇ। ਲਓ ਜੀ, ਪਹਿਲੀ ਰੋਟੀ ਸਾਡੀ ਹੋ ਗਈ ਤਿਆਰ ਆਲੂ ਵਾਲੀ।
ਨੀਲਾ ਪਰਨਾ ਝਾੜ ਕੇ ਇੱਥੇ ਰੱਖ ਵਿੱਚ ਰੋਟੀਆਂ ਦੇ।
ਇਹ ਪਰਨਾ ਝਾੜ ਕੇ ਫੜਾ ਇਹ ਲਾਂਗੜੀ ਨੂੰ। ਦੇਸੀ ਘਿਓ ਹੁੰਦਾ ਨਾ, ਅੱਜ ਮੁੱਕ ਗਿਆ।
ਤਾਂ ਮੰਗਾਈਏ ਯਾਰ ਕਿਉਂ।
ਗੋਰੇ ਨੂੰ ਲਾ ਫੋਨ।
ਹੋਰ ਪਲਟ ਤੇ ਲੰਗੜੀ ਸਾਹਿਬ।
ਆ ਗਈ ਰੋਟੀ ਹੋ ਗਈ ਤਿਆਰ, ਆਲੂ ਵਾਲੇ ਪਰੌਂਠੇ ਦੇ ਨਾਲ ਅੰਬ ਵਾਲੀ ਚਟਨੀ। ਛਕਦੇ ਆ ਤੇ ਵੇਹਨੇ ਆ। ਇੱਕ ਤੇ ਅਸੀਂ ਪਾ ਦੀ ਮੱਛਰਦਾਨੀ ਅੱਜ, ਦੂਜੇ ਤੇ ਜਾਲ ਪਾਉਣੇ ਆ। ਬਾਹਲਾ ਸਤਾਉਣ ਡੇ ਸਾਨੂੰ ਕੱਲ੍ਹ ਦੇ। ਬਾਰਿਸ਼ ਤੋਂ ਬਾਅਦ ਮੌਸਮ ਵਧੀਆ, ਠੰਡੀ ਠੰਡੀ ਹਵਾ। ਹੁਣ ਚਾਹ ਚੂ ਬਣਾ ਕੇ ਪੀਂਦੇ ਆ, ਗਰਮੀ ਤੋਂ ਰਾਹਤ ਮਿਲੀ ਆ।
ਬਾਬਾ ਦੂਜੇ ਦੇ ਇੱਥੇ ਤੇ ਆਇਆ ਕਰੇ ਨਹੀਂ ਯਾਰ।
ਹੈਂ,
ਏਦਾਂ ਦੂਜੇ ਚੌਥੇ ਤੇ ਨਾ ਆਇਆ ਕਰੇ ਨਹੀਂ ਯਾਰ।
ਫੇਰ ਝੋਨਾ ਵੇਖੀ ਆਉਂਦਾ ਕਿਸ ਤਰ੍ਹਾਂ ਦਿਨਾਂ 'ਚ। ਹੁਣ ਜਾਮ ਨੂੰ ਵੇਖੋ ਤੁਸੀਂ, ਜਾਮ ਨੂੰ ਥੱਲੇ ਥੋੜ੍ਹੇ ਥੋੜ੍ਹੇ ਕਿਰਨ ਡਏ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜੀ ਬਾਬਾ ਥੱਲੇ ਖਾਦ ਖੁਦ ਪਾ ਲਈ ਕੋਈ ਚੀਜ਼ ਪਾਉਣੀ ਥੱਲੇ
ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਸੀ ਰੁੱਖਾਂ ਦਾ ਜਾਂ ਕੁਛ ਵੀ ਆ, ਵੱਡੇ ਰੁੱਖ ਲਾਉਣ ਦਾ।
ਬਾਬਾ ਜੀ?
ਇਸੇ ਕਰਕੇ ਮੈਂ ਆਪਾਂ ਉਪਰਾਲਾ ਕੀਤਾ ਵਾ, ਆਪਣੇ ਫਾਰਮ ਦੇ ਵਿੱਚ ਜਿੰਨੇ ਵੀ ਆ ਵੱਡੇ ਰੁੱਖ ਲਾਉਣੇ ਆ, ਜਿਸ ਤਰ੍ਹਾਂ ਪਿੱਪਲ, ਬੋਹੜ। ਇਸ ਕਰਕੇ ਮੈਂ ਅੱਜ ਆ ਦਸ ਦਸ ਪੰਦਰਾਂ ਬੂਟੇ ਲੈ ਆਇਆ ਬੋਹੜ ਦੇ। ਇਹ ਆਪਣੇ ਡੇਰੇ ਦੇ ਘੇਰੇ ਘੇਰੇ ਲਾਵਾਂਗੇ, ਤਾਂ ਜੋ ਜਿਹੜਾ ਆਪਣਾ ਆਪਾਂ ਵਾਤਾਵਰਨ ਨੂੰ ਤੇ ਦੂਜਾ ਮਾਰਾ ਪਾਣੀਆਂ ਨੂੰ ਜਾਂ ਜਿਹੜੇ ਆਉਣ ਵਾਲੇ ਜੀਵ ਜੰਤੂਆਂ ਨੂੰ ਬਚਾ ਸਕੀਏ। ਹੁਣ ਆਪਾਂ ਨੂੰ ਪਤਾ ਵੀ ਇਹ ਜਿਹੜਾ ਰੁੱਖ ਆ, ਆਪਣੇ ਪੰਜਾਬ ਦੇ ਵਿੱਚ ਪਿੱਪਲ ਤੇ ਬੋਹੜ ਜਿਹੜੇ ਆ, ਇਹ ਦੋਵੇਂ ਖਤਮ ਹੁੰਦੇ ਜਾਂਦੇ ਆ। ਇਸ ਕਰਕੇ ਆਪਾਂ ਨੂੰ ਚਾਹੀਦਾ ਵਾ ਵੀ ਜੇ ਕੋਈ ਵੱਡਾ ਜ਼ਿਮੀਂਦਾਰ ਵੀ, ਛੋਟਾ ਜਾਂ ਕੋਈ ਵੀ ਆ, ਇਹ ਜਿੰਨੇ ਵੀ ਰੁੱਖ ਲਵਾਏ ਲਗਾਏ ਜਾਣ ਤੇ ਉਹਨੂੰ ਲਾਓ ਆਪੋ ਆਪਣੀਆਂ ਮੋਟਰਾਂ ਦੇ ਉੱਤੇ। ਇਸ ਕਰਕੇ ਅੱਜ ਅਸੀਂ ਨਵੀਂ ਸ਼ੁਰੂਆਤ ਕਰਨ ਲੱਗੇ ਆ, ਬਾਕੀ ਬੂਟੇ ਵੀ ਲਾਵਾਂਗੇ। ਇੱਕ ਹੁਣ ਮੀਂਹ ਪੈਣ ਡਿਆ ਪਿਆ, ਜਿਹੜੇ ਰੁੱਖ ਆ ਉਹ ਆਪਣੇ ਬਹੁਤ ਜਲਦੀ ਤੁਰਨਗੇ। ਇਸੇ ਕਰਕੇ ਹੁਣ ਅਸੀਂ ਅੱਜ ਤੋਂ ਹਰ ਰੋਜ਼ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਤੇ ਰੋਜ਼ ਦੇ ਪੰਜ ਰੁੱਖ ਲਾਇਆ ਕਰਾਂਗੇ, ਤਾਂ ਜੋ ਆਉਣ ਵਾਲੇ ਸਾਰਿਆਂ ਨੂੰ ਪਤਾ ਲੱਗੇ ਵੀ ਰੁੱਖ ਜਿਹੜੇ ਆ ਆਪਾਂ ਨੂੰ ਕਿੰਨੀ ਜ਼ਰੂਰਤ ਆ। ਅਸੀਂ ਤੁਹਾਡੇ ਨਾਲ ਵਾਅਦਾ ਕਰਕੇ ਹਰ ਰੋਜ਼ ਤੁਹਾਡੇ ਨਾਲ ਵੀਡੀਓ ਪਾਇਆ ਕਰਾਂਗੇ ਤੇ ਹਰ ਰੋਜ਼ ਦੇ ਪੰਜ ਰੁੱਖ ਜਿਹੜੇ ਆ ਤੁਹਾਡੇ ਨਾਲ ਨਾਲੇ ਸ਼ੇਅਰ ਕਰਿਆ ਕਰਾਂਗੇ ਤੇ ਲਾਇਆ ਕਰਾਂਗੇ।
ਹਾਂ, ਥੱਲੇ ਪਾ ਲਈ ਕੋਈ ਚੀਜ਼ ਨਹੀਂ।
ਇਸ ਤਰ੍ਹਾਂ ਹੀ ਲੈ ਆਓ ਨਾ, ਖਾਦ ਲਿਆ ਥੋੜ੍ਹੀ ਜਿਹੀ।
ਗੋਰੇ ਫੜ ਕੇ ਲਿਆ ਦੂਜੀ ਖਾਦ ਲੈ, ਖਾਦ ਦਵਾਈ ਜੀ ਲੈ ਥੋੜੀ। ਦਵਾਈ ਕਿਤਨੇ ਲਿਆਂਦੀ ਚੁੱਕ ਕੇ
ਉੱਤੇ ਪਈ ਆ।
ਤੇ ਪਈ ਉੱਤੇ।
ਵਾਰ ਦਿੱਤੇ ਬਾਈ, ਵਾਰ ਤੇ ਸਪੀਡ ਜਿਹੜੀ ਅੰਦਰ ਬਣੀ ਆ। ਉਹ ਤਾਂ ਬੱਧਾ ਹੀ ਲਿਫਾਫਾ ਮੂੰਹ।
ਪਾ ਲਾ ਮਿੱਟੀ ਨਹੀਂ ਵਾਧੂ ਆ, ਥੋੜਾ ਬੰਨ੍ਹਾਂਗੇ।
ਮੈਂ ਤਾਂ ਹੋਰ ਕਰ ਲਈ ਥੋੜੀ।
ਬੜੀ ਛਾਂ ਇਹਦੀ ਬਣਦੀ ਆ।
ਹੁਣ ਇੱਥੇ ਨਾ ਇਹਨੂੰ ਆਪਾਂ ਇੱਥੋਂ ਵੱਢ ਦੇਣਾ,
ਜਾਂ ਸਿੱਧਾ ਜਾਵੇ।
ਇੱਥੋਂ ਬੰਨ ਦੇ ਇਹਨੂੰ ਇੱਦਾਂ।
ਇੱਥੇ ਬੰਨ ਦੇਣਾ ਨਾਲ, ਭਾਵੇਂ ਡੰਡਾ ਨਾ ਕੱਢਣਾ ਪਵੇ,
ਆਹ
ਹਾਂ,
ਇਹ ਸਿੱਧਾ ਹੋ ਜਾਊਗਾ।
ਇਹਨੂੰ ਵੱਢ ਦੀ ਇੱਥੋਂ, ਆਹ ਹੀ ਜੇ ਹੋ ਗਿਆ ਤੇ ਉਤਰ ਜਾਂਦੇ ਇੱਦਾਂ ਬੰਨ ਦੀ।
ਹੂੰ ਨਹੀਂ ਜਾਣਦੇ ਕੋਈ ਨਹੀਂ ਤਰ੍ਹਾਂ ਬੰਦ ਨੇ ਉਹਨੂੰ ਮੜਾ ਇਹ ਤੁਰ ਪੈਣਾ ਟਾਣਾ ਇਹ
ਹੂੰ
ਆ ਫੜ ਪਾ,
ਨਹੀਂ ਕਿੰਨੀ ਪਈ
ਥੋੜੀ ਮੁੱਠ ਕੁ ਪਾ ਦੇ।
ਇਹਦੇ ਨਾਲ ਦੱਸਦੇ ਰੋੜੇ ਰਾੜੇ ਸੁੱਟਣੇ ਪੈਂਦੇ ਕਿ ਕਿੱਦਾਂ?
ਆ ਲਿਆਈ ਦਾਤਰੀ ਮੜੀ
ਮਣ ਉਹ ਗੋਰੇ ਫੜੀ ਦਾਤਰੀ ਪਤਾ
ਆ ਵੀ ਇੱਥੇ ਦਾਤੀ ਪਈ ਨੀ।
ਵੇਖਾਂ
ਆ ਦੇ ਬਸ। ਚੱਲ ਬਸ ਮਿੱਟੀ ਪਾ ਦੇ।
ਖਾਦ ਦੂਜੀ ਉਹ ਨਾ ਨਹੀਂ ਲੱਗਣਾ ਯਾਰ।
ਚੱਲ ਪਾਓ ਮਿੱਟੀ, ਪਾਣੀ ਲਿਆ ਗੋਰੇ ਤੋਂ। ਇਹਦੇ ਮੁੱਢ ਨਾਲ ਰੋੜੇ ਵੀ ਸੁੱਟ ਦੇਣੇ ਆਪਾਂ।
ਹਾਂ,
ਇਹ ਰੋ ਉਹ ਇੱਕ ਇੱਥੇ ਬੰਨ ਨੂੰ ਪੈ
ਆ ਮੁੜ ਕੇ ਖੋਲ ਦਾਂਗੇ ਮੜਾ ਜਿਹਾ ਕਰੀ ਸਿੱਟ ਕੇ
ਆਹੋ ਮੜੀ ਜਿਹੀ ਬੰਨ ਸਿੱਧੀ ਹੋ ਜੂ। ਲਿਆ ਰੱਸੀ ਲਿਆ ਥੱਲੇ ਬੰਦ ਕਰ ਲਾ ਮਾਣੇ ਇੱਕ ਵਾਰ। ਚਲ
ਖਾਦ ਵੀ ਪਾ ਲਈਏ ਤੈਨੂੰ।
ਆ ਦੇ
ਡੇਰਾ।
ਇਹਦੇ ਨਾਲ ਹੀ ਆਪਾਂ ਇਸ ਤਰ੍ਹਾਂ ਡੰਡਾ ਖੜਾ ਕਰ ਦੇਣਾ।
ਹਾਂ, ਇਹਦੇ ਨਾਲ ਆਪਾਂ ਡੰਡਾ ਬੰਨ ਦੇਣਾ, ਸਿੱਧਾ ਕਰ ਦੇਣਾ ਇਹਨੂੰ।
ਆਪਾਂ ਰੋਜ਼ ਦੇ ਪੰਜ ਬੂਟੇ ਲਾ ਦਿਆ ਕਰਨੇ ਆ ਤੇ ਕੋਈ ਨਾ ਕੋਈ ਹੋਣਗੇ ਹੀ।
ਆ ਕੋਈ ਨਾ ਲਾ ਦੇ।
ਨਹੀਂ ਹੋ ਜਾਣੇ ਯਾਰ, ਪੂਰੇ ਹੋਣਗੇ, ਕਿਉਂਕਿ ਉਹ ਰੋਤਾ ਹੁਣ ਦੂਜਾ ਮਾਰਾ ਮੀਂਹ ਮੂੰਹ ਪੈਣ ਲੱਗ ਪਏ, ਧਰਤੀ ਠੰਡੀ ਰਹਿਣੀ ਹੈ।
ਉੱਪਰ ਕਿੱਥੇ ਵੇਖਿਆ ਵੇਖਿਆ ਆਪਾਂ ਕਿੰਨੇ
ਉਹ ਉਹਨੇ ਵੜਤਾ ਉਧਰ ਉਹ
ਹੂੰ
ਹਾੜ ਬਣਾਉਣ ਲੱਗਿਆ ਸੀ।
ਇੱਥੇ ਹੀ ਉਹ ਤੋਂ ਇੱਥੇ ਹੈ ਨਾ, ਆਪਾਂ ਕਹਿੰਦੇ ਪੁੱਟ ਕੇ ਲਾਇਆ।
ਆ ਵੀ ਇੱਕ ਹੈਗਾ ਉਹ ਵੀ, ਉਹ ਤੇ ਉਹ ਵੀ ਪੁੱਟ ਕੇ ਲਾਉਣੇ ਅੱਜ। ਫੇਰ ਨਾ ਭਰ
ਤੇਰੀ ਜਾੜੇ ਦੀ ਤੁਰ ਪਈ ਕੋਈ ਨਹੀਂ।
ਚੱਲ ਬਸ ਕਰ, ਤੂੰ ਦੂਜਾ ਡੰਡਾ ਲਿਆ ਫੜ ਕੇ ਗੱਡੀ ਕੇ ਪਹਿਲਾਂ ਸਿੱਧਾ ਰਹੇ।
ਥੋੜੀ ਡੀਜ਼ਲ ਵਾਲੀ ਨਾ ਪਤਾ ਨਹੀਂ, ਉਹ ਹਟ ਜਾਣੀ ਹੈ। ਇਹ ਮਾਮਾ
ਬੰਨੋ ਇਹਨੂੰ ਮੈਂ ਹੋਰ ਮਾੜੀ ਦੂਜੀ ਲਈ ਦਾਤਰੀ ਕਰ ਲਾ ਬੰਦ।
ਬੰਦ ਕਰ ਗਏ,
ਹੂੰ ਇੱਕ ਵਾਰੀ ਟੱਚ ਕਰਨਾ ਈ।
ਬੰਦ ਕਰ।
ਗੋਰੇ ਤੋਂ ਲਵਾਉਣ ਲੱਗੇ ਆ, ਸਾਰੇ ਵੀਰਾਂ ਤੋਂ ਲਵਾਵਾਂਗੇ। ਰੁੱਖ ਲਗਾਓ ਜੀਵਨ ਬਚਾਓ ਦੇ ਸਿਧਾਂਤ ਦੇ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਅੱਜ ਤਿੰਨ ਬੂਟੇ ਲਾਤੇ ਆ।
ਲੈ ਬਈ
ਚੱਲ।
ਸਬਰ ਲੈ ਲੈ ਆਪੇ ਪਾਈ ਦੇ।
ਇਹਨੂੰ ਵੇਖੋ ਵੀ ਕਾਰੀ ਖਾਦ ਪਈ ਹੈ ਜੀ। ਸੱਤ ਤਰੀਕ ਦਾ ਲੱਗਾ ਝੋਨਾ ਹੈ। ਇਹਨੂੰ ਇੱਕ ਬੋਰਾ ਸੁਪਰ ਦਾ ਤੇ ਇੱਕ ਯੂਰੀਆ ਦਾ ਤੇ ਪੰਜ ਕਿਲੋ ਜਿਹੜੀ ਪਈ ਹੈ ਜਿੰਕ। ਤੇ ਵੇਖੋ ਗਰੋਥ। ਇਹ ਸੱਤ ਤਰੀਕ ਦਾ ਲੱਗਾ। ਜਦੋਂ ਮਾਰੀਦਾ ਫਸਲ ਨੂੰ ਗੇੜਾ, ਨਾਲੇ ਤੇ ਫਸਲ ਖੁਸ਼ ਹੁੰਦੀ ਆ ਵੀ ਹਾਂ ਮੇਰੇ ਮਗਰ ਕੋਈ ਆਇਆ, ਤੇ ਨਾਲੇ ਆਪ ਨੂੰ ਖੁਸ਼ੀ ਮਿਲਦੀ ਆ ਵੀ ਨਹੀਂ ਯਾਰ ਚੀਜ਼ ਸਾਂਭਣ ਡਏ ਆ। ਵੇਖੋ ਕਿੱਡੀ ਸੋਹਣੀ ਗਰੋਥ ਆ ਫਸਲ ਦੀ। ਇਹ ਇੱਕ ਸੌ ਦਸ ਝੋਨਾ ਵੀਰ ਜੀ ਤੇ ਇੱਕ।